ਖੰਨੇ ਮਲੇਰਕੋਟਲਾ ਰੋਡ ਤੋਂ ਆਪਾਂ ਨੇ ਜੀ ਛੋਟੇ ਖੰਨੇ ਨੂੰ ਮੁੜ ਜਾਣਾ। ਉੱਥੇ ਮੈਂ ਤੁਹਾਨੂੰ ਇੱਕ ਐਸੀ ਡੈਰੀ ਤੇ ਲੈ ਕੇ ਚੱਲਿਆ ਜਿਨ੍ਹਾਂ ਦਾ ਆਪ ਦਾ ਫਾਰਮ ਹੈ, ਆਪ ਦਾ ਘਰ ਦਾ ਦੁੱਧ ਹੁੰਦਾ। ਤੁਹਾਨੂੰ ਫਾਰਮ ਤੇ ਵੀ ਲੈ ਕੇ ਚੱਲਾਂਗੇ। ਉਹਨਾਂ ਕੋਲੇ ਪਿਓਰ ਦੁੱਧ, ਦੁੱਧ ਤੋਂ ਬਣੀਆਂ ਪਿਓਰ ਪ੍ਰੋਡਕਟ ਉਹਨਾਂ ਦੇ ਹੁੰਦੇ ਨੇ। ਜਦੋਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਹੋ, ਗਰੰਟੀ ਹੈ ਸ਼ੁੱਧਤਾ ਦੀ ਜੀ। ਸ਼ੇਰਗਿੱਲ ਨਾਂ ਦੀ ਇਹ ਡੈਰੀ ਛੋਟੇ ਖੰਨੇ ਦੇ ਵਿੱਚ ਹੈ ਜੀ। ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਕਰਦੇ ਹਾਂ ਵੀਰ ਦੇ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜਤਿੰਦਰ ਵੀਰ ਜੀ, ਖੰਨੇ ਦੇ ਵਿੱਚ ਬੜਾ ਨਾਂ ਸੁਣਿਆ ਤੁਹਾਡੀ ਸ਼ੁੱਧਤਾ ਦਾ ਵੀ ਤੁਹਾਡੇ ਕੋਲੇ ਜਿੰਨਾ ਵੀ ਡੈਰੀ ਪ੍ਰੋਡਕਟ ਨੇ ਸਾਰੇ ਸ਼ੁੱਧ ਹੁੰਦੇ ਨੇ ਤੇ ਆਪਣੇ ਘਰ ਦੇ ਦੁੱਧ ਤੋਂ ਹੀ ਤਿਆਰ ਕੀਤੇ ਗਏ ਨੇ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ, ਕੀ ਕੀ ਪ੍ਰੋਡਕਟ ਹੁੰਦਾ ਆਪਣੇ ਕੋਲੇ?
ਆਪਣੇ ਕੋਲ ਦੁੱਧ, ਦਹੀਂ, ਲੱਸੀ, ਘਿਓ, ਪਨੀਰ, ਮੱਖਣ, ਖੋਆ, ਬਰਫੀ, ਪਿੰਨੀਆਂ ਤੇ ਫਲੇਵਰ ਮਿਲਕ, ਮਿੱਠੀ ਲੱਸੀ ਤੇ ਸਰ੍ਹੋਂ ਦਾ ਤੇਲ ਘਰ ਦਾ ਕੱਢਿਆ ਹੋਇਆ।
ਅੱਛਾ ਜੀ। ਠੀਕ ਹੈ। ਹਾਂਜੀ। ਹਾਂ।
ਇਹ ਸਾਰੇ ਪ੍ਰੋਡਕਟ ਆਪਣੇ ਸ਼ੁੱਧਤਾ ਦੇ ਨਾਲ ਘਰੇ ਤਿਆਰ ਕਰੇ ਹੁੰਦੇ ਨੇ।
ਅੱਛਾ ਜੀ। ਇਹ ਆਪਣੇ ਘਰ ਦੇ ਹੀ ਹੁੰਦੇ ਨੇ ਸਾਰੇ।
ਹਾਂਜੀ ਹਾਂ।
ਠੀਕ ਹੈ ਜੀ। ਇਹ ਤੁਸੀਂ ਕਿਤੋਂ ਟ੍ਰੇਨਿੰਗ ਵੀ ਲਈ ਸੀਗੀ ਜੀ?
ਇਹ ਅਸੀਂ ਇੱਦਾਂ ਜੀ ਪੰਦਰਾਂ ਸਾਲ ਪਹਿਲਾਂ ਮੰਨ ਲਓ ਵੀ Guru Angad Dev Veterinary and Animal Science University Ludhiana ਤੋਂ ਅਸੀਂ ਟ੍ਰੇਨਿੰਗ ਲਈ ਸੀਗੀ ਅਤੇ ਉਹਦੇ ਵਿੱਚ ਸਾਨੂੰ ਸਾਰੇ ਜੋ ਵੀ ਪ੍ਰੋਡਕਟ ਅਸੀਂ ਤਿਆਰ ਕਰਦੇ ਹਾਂ ਉਹਨਾਂ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਸਿਖਲਾਈ ਦਿੱਤੀ ਹੈ ਸਾਨੂੰ ਅਤੇ ਉਸੇ ਤਰੀਕੇ ਨਾਲ ਅਸੀਂ ਗਾਹਾਂ ਮਤਲਬ ਬਣਾ ਬਣਾਉਂਦੇ ਹਾਂ ਇਹ ਚੀਜ਼ਾਂ, ਸਾਰਾ ਸਮਾਨ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਪਸ਼ੂ ਵੀ ਆਪਣੇ ਰੱਖੇ ਹੋਏ ਨੇ? ਹਾਂਜੀ।
ਆਪਣੇ ਘਰ ਦੇ ਐਨੀਮਲ ਹੈਗੇ ਨੇ ਜੀ ਸਾਰੇ, ਅਤੇ ਜਿੰਨਾ ਵੀ ਦੁੱਧ ਆ ਅਸੀਂ ਘਰ ਦੇ ਐਨੀਮਲਾਂ ਤੋਂ ਮਤਲਬ ਜੋ ਵੀ ਪ੍ਰੋਡਕਟ ਤਿਆਰ ਕਰਦੇ ਹਾਂ ਉਹਨਾਂ ਦੇ ਘਰ ਦੇ ਦੁੱਧ ਤੋਂ ਹੀ ਤਿਆਰ ਕਰਦੇ ਹਾਂ।
ਅੱਛਾ ਜੀ। ਹਾਂ। ਹਾਂ।
ਮੁੱਲ ਦਾ ਦੁੱਧ ਅਸੀਂ ਲੈਂਦੇ ਨਹੀਂ ਹੈਗੇ ਜੀ।
ਅੱਛਾ। ਮੁੱਲ ਦਾ ਦੁੱਧ ਅਸੀਂ ਇੱਕ ਪਾਈਆ ਦੁੱਧ ਵੀ ਬਾਹਰੋਂ ਨਹੀਂ ਖਰੀਦਦੇ ਹੈਗੇ।
ਮੁੱਲ ਦਾ ਦੁੱਧ ਬਿਲਕੁਲ ਵੀ ਨਹੀਂ ਲੈਂਦੇ ਜੀ।
ਠੀਕ ਹੈ ਜੀ। ਬਾਈ ਦੁੱਧ ਤੋਂ ਤੁਸੀਂ ਸਾਰੀਆਂ ਜਿਹੜੀਆਂ ਚੀਜ਼ਾਂ ਤਿਆਰ ਕਰ ਲੈਂਦੇ ਹੋ, ਫਿਰ ਫਾਲਤੂ ਦੁੱਧ ਆ ਉਹ ਤੁਹਾਡੇ ਕੋਲੋਂ ਲੋਕ ਲੈ ਜਾਂਦੇ ਨੇ ਡੈਰੀ, ਫਿਰ ਬਾਨਾਂ ਲਾਈਆਂ ਜਿਵੇਂ ਹੈ ਨਾ?
ਬਾਕੀ ਸਾਡੀਆਂ ਖੰਨੇ 'ਚ ਬਾਨਾਂ ਵੀ ਲੱਗੀਆਂ ਹੋਈਆਂ ਨੇ ਜੀ, ਘਰੋਂ ਘਰ ਬਾਨਾਂ 'ਤੇ ਵੀ ਦੁੱਧ ਜਾਂਦਾ।
ਅੱਛਾ ਜੀ।
ਕੁਛ ਸਾਡਾ ਇੱਥੇ ਪ੍ਰੋਡਕਟ ਤਿਆਰ ਹੋ ਜਾਂਦੇ ਨੇ, ਕੁਛ ਸਾਡਾ ਮਤਲਬ ਡੈਰੀ 'ਤੇ ਲੱਗ ਜਾਂਦਾ, ਵੈਸੇ ਦੁੱਧ ਲੱਗ ਜਾਂਦਾ ਜੋ ਵੀ ਰੂਟੀਨ 'ਚ ਚੱਲਦਾ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਅਤੇ ਬਾਕੀ ਅਸੀਂ ਦੋ ਸਾਡੇ ਕੋਲ ਉਸ ਤੋਂ ਬਾਅਦ ਜੇ ਬਚਦਾ ਦੁੱਧ ਸਾਡੇ ਕੋਲ, ਉਹ ਅਸੀਂ ਇੱਕ ਗੱਡੀ ਲਾਈ ਹੋਈ ਆ ਲੋਕਲ, ਉਹ ਉਸ ਨੂੰ ਪਾ ਦਿੰਦੇ ਹਾਂ।
ਠੀਕ ਹੈ। ਹਾਂਜੀ। ਠੀਕ ਹੈ। ਆਪਣੇ ਕੋਲੇ ਮਤਲਬ ਮੱਝਾਂ ਰੱਖੀਆਂ ਕਿ ਗਾਵਾਂ ਰੱਖੀਆਂ ਨੇ?
ਗਾਵਾਂ ਸਾਡੇ ਕੋਲ ਜ਼ਿਆਦਾ ਨੇ ਜੀ, ਮੱਝਾਂ ਹਜੇ ਥੋੜ੍ਹੀਆਂ ਨੇ ਅਤੇ ਜ਼ਿਆਦਾ ਪਹਿਲਾਂ ਸ਼ੁਰੂ ਅਸੀਂ ਗਾਵਾਂ ਦਾ ਗਾਵਾਂ ਤੋਂ ਕਰਿਆ ਸੀਗਾ ਕੰਮ, ਹੁਣ ਮੱਝਾਂ ਦਾ ਵਧਾ ਰਹੇ ਹਾਂ, ਜਾਣੀ ਕਿ ਮੱਝਾਂ ਥੋੜ੍ਹੀਆਂ ਨੇ।
ਅੱਛਾ। ਠੀਕ ਹੈ। ਹਾਂ, ਮੱਝਾਂ ਤੇ ਗਾਵਾਂ ਦੋਨੋਂ ਤੋਂ ਹੀ ਕਰ ਰਹੇ ਹੋ ਹੈਂ?
ਦੋਨਾਂ ਦੀ ਕਰ ਰਹੇ ਹਾਂ।
ਠੀਕ ਹੈ। ਆਪਦਾ ਹੀ ਡੈਰੀ ਫਾਰਮ ਆ ਤੁਹਾਡਾ?
ਆਪਣਾ ਹੀ ਡੈਰੀ ਫਾਰਮ।
ਆਪ ਹੀ ਸਾਰਾ ਕੁਝ ਕਰਦੇ ਹੋ ਤੁਸੀਂ ਮਤਲਬ?
ਆਪ ਹੀ ਤਿਆਰ ਕਰਦੇ ਹਾਂ ਜੀ। ਇਹ ਲੇਬਰ ਵੀ ਜ਼ੀਰੋ ਦੇ ਬਰਾਬਰ ਹੈ ਸਾਡੀ।
ਅੱਛਾ ਜੀ।
ਕੰਮ ਵੀ ਸਾਰਾ ਅਸੀਂ ਤਿੰਨ ਭਰਾ, ਤਿੰਨੇ ਭਰਾ ਮਿਲ ਕੇ ਸਾਰਾ ਕੰਮ ਵੀ ਅਸੀਂ ਡੈਰੀ ਫਾਰਮ ਵੀ ਆਪੇ ਸਾਂਭਦੇ ਹਾਂ ਅਤੇ ਪ੍ਰੋਡਕਟ ਵਗੈਰਾ ਵੀ ਤਿਆਰ ਸਾਰੇ ਆਪ ਹੀ ਕਰਦੇ ਹਾਂ।
ਅੱਛਾ, ਤਿੰਨੋਂ। ਅੱਛਾ, ਆਪਸ ਵਿੱਚ ਮਤਲਬ ਤਿੰਨੋਂ ਭਰਾ ਮਿਲ ਕੇ ਆਪ ਹੀ ਸਾਰਾ ਕੁਝ ਕਰਦੇ ਹੋ।
ਆਪ ਹੀ ਸਾਰਾ ਕੰਮ ਕਰਦੇ ਹਾਂ।
ਤੇ ਇੱਥੇ ਫਿਰ ਪਿੰਡ ਦੇ ਵਿੱਚ ਛੋਟੇ ਖੰਨੇ ਦੇ ਵਿੱਚ ਤੁਸੀਂ ਇਹ ਡੈਰੀ ਕੀਤੀ ਹੋਈ ਹੈ? ਹਾਂਜੀ।
ਹਾਂਜੀ, ਛੋਟੇ ਖੰਨੇ ਦੇ ਵਿੱਚ ਲਗਭਗ ਪੰਦਰਾਂ ਸਾਲਾਂ ਤੋਂ ਅਸੀਂ ਇੱਥੇ ਹੀ ਕਰ ਰਹੇ ਹਾਂ ਅਤੇ ਫਾਰਮ ਆ ਸਾਡਾ ਉਹ ਸਮਰਾਲੇ ਦੇ ਏਰੀਏ 'ਚ ਪੈ ਜਾਂਦਾ, ਉੱਥੇ ਸਾਡੀ ਜ਼ਮੀਨ ਆ।
ਹਾਂਜੀ। ਹਾਂਜੀ।
ਉੱਥੇ ਮੰਨ ਲਓ ਵੀ ਉੱਥੇ ਵੀ ਅਸੀਂ ਪੰਦਰਾਂ ਸਾਲਾਂ ਤੋਂ ਫਾਰਮ ਖੋਲ੍ਹਿਆ ਹੋਇਆ, ਟ੍ਰੇਨਿੰਗ ਲੈ ਕੇ ਯੂਨੀਵਰਸਿਟੀ ਤੋਂ।
ਠੀਕ ਹੈ।
ਬ- ਬੜੇ ਵਿਚਾਲੇ ਭਰਾ ਦਾ ਡਾਕਟਰੀ ਦਾ ਕਰਿਆ ਹੋਇਆ, ਐਨੀਮਲ ਡਾਕਟਰੀ ਦਾ, ਅਤੇ ਉਹ ਡਾਕਟਰੀ ਡੂਕਟਰੀ ਵੀ ਸਾਰਾ ਕੁਛ ਆਪੇ ਕਰਦੇ ਨੇ।
ਅੱਛਾ ਜੀ। ਇਹ ਨਹੀਂ ਹੈਗਾ ਵੀ ਤੁਹਾਨੂੰ ਕਿਤੋਂ ਬਾਹਰੋਂ ਕੋਈ ਚੀਜ਼ ਜਾਂ ਡਾਕਟਰ ਬਾਹਰੋਂ ਲੈਣੇ ਆਉਣਾ, ਸਾਰਾ ਕੁਛ ਆਪਣੇ ਘਰੇ ਹੀ ਹੈਗਾ ਸਾਰਾ ਕੁਛ, ਹੈ ਨਾ ਜੀ?
ਸਾਰਾ ਕੁਛ ਘਰੇ ਘਰ ਦਾ ਹੀ ਹੈ ਜੀ, ਮੰਨ ਲਓ ਟੋਟਲ ਸਾਰਾ ਕੁਛ ਘਰ ਦਾ ਹੀ ਹੈ,
ਠੀਕ ਹੈ, ਆਪਣੇ ਉੱਥੇ ਜ਼ਮੀਨ ਦੇ ਵਿੱਚ ਹੀ ਆਪਣਾ ਫਾਰਮ ਖੋਲ੍ਹਿਆ ਹੋਇਆ ਹੈ ਜੀ।
ਜ਼ਮੀਨ ਦੇ ਵਿੱਚ ਫਾਰਮ ਖੋਲ੍ਹਿਆ।
ਠੀਕ ਹੈ ਜੀ। ਹੋਰ ਇਸ ਤੋਂ ਇਲਾਵਾ ਕੀ ਕਹਿਣਾ ਚਾਹੋਗੇ ਜੀ?
ਇਸ ਤੋਂ ਇਲਾਵਾ ਜਿਵੇਂ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਇਹ ਸਾਡਾ ਇਹ ਘਰ ਦਾ ਖੋਆ ਜੀ,
ਹਾਂਜੀ। ਠੀਕ ਹੈ ਜੀ। ਇਹ ਪਿਓਰ ਹੋ ਗਿਆ ਘਰ ਦਾ ਖੋਆ।
ਇਹ ਪਿਓਰ ਖੋਆ ਹੋ ਗਿਆ ਜੀ।
ਹਾਂਜੀ।
ਇਹ ਦੇਸੀ ਘਿਓ ਆਪਣਾ ਮੱਝਾਂ ਦਾ ਹੋ ਗਿਆ ਜੀ, ਅਤੇ ਆਹ ਗਾਵਾਂ ਦਾ ਦੇਸੀ ਘਿਓ ਹੋ ਗਿਆ ਜੀ।
ਅੱਛਾ ਜੀ। ਇਹ ਗਾਵਾਂ ਦਾ ਹੋ ਗਿਆ।
ਹਾਂਜੀ, ਅਤੇ ਇਹ ਮੱਖਣ ਹੈਗਾ ਜੀ ਆਪਣਾ ਘਰ ਦਾ ਮੱਖਣ ਆ, ਬਿਲਕੁਲ ਜਿੱਦਾਂ ਘਰੇ ਤਿਆਰ ਕਰਦੇ ਹਾਂ।
ਹਾਂਜੀ। ਇਹ ਪਿਓਰ ਵਾਈਟ ਮੱਖਣ। ਹਾਂਜੀ।
ਅਤੇ ਇਹ ਫ ਫਲੇਵਰ ਮਿਲਕ ਆ ਜੀ, ਇਹਦੀ ਵੀ ਟ੍ਰੇਨਿੰਗ ਲੈ ਕੇ, ਸਾਰਾ ਸਿਖਲਾਈ ਲੈ ਕੇ ਅਸੀਂ ਤਿਆਰ ਕਰਦੇ ਹਾਂ।
ਠੀਕ ਹੈ ਜੀ। ਉਹ ਤਿਆਰ ਕੀਤਾ।
ਬਿਲਕੁਲ ਮਤਲਬ ਫੂਡ ਗ੍ਰੇਡ ਚੀਜ਼ਾਂ ਹੀ ਵਰਤੀਆਂ ਜਾਂਦੀਆਂ, ਜੋ ਫਲੇਵਰ ਅਤੇ ਕਲਰ ਵਗੈਰਾ ਵਰਤਦੇ ਹਾਂ ਇਹਦੇ 'ਚ ਫੂਡ ਗ੍ਰੇਡ ਹੁੰਦੇ ਆ।
ਠੀਕ ਹੈ ਜੀ।
ਇਹ ਮਿੱਠੀ ਲੱਸੀ ਆ ਜੀ, ਅਤੇ ਆਹ ਸਿੰਪਲ ਲੱਸੀ ਹੋ ਗਈ ਜੀ।
ਅੱਛਾ ਜੀ।
ਇਹ ਆਪਣਾ ਦਹੀਂ ਹੋ ਗਿਆ ਜੀ।
ਠੀਕ ਹੈ ਜੀ। ਆਹ ਪਿਓਰ ਦਹੀਂ ਹੋ ਗਿਆ ਜੀ।
ਹਾਂਜੀ ਹਾਂ, ਆਹ ਪਨੀਰ ਹੋ ਗਿਆ ਜੀ, ਬਿਲਕੁਲ ਪਿਓਰ ਪਨੀਰ ਆ ਜੀ ਇਹ, ਇਕੱਲਾ ਸਿਰਫ ਦੁੱਧ ਤੋਂ ਹੀ ਬਣਦਾ।
ਹਾਂਜੀ। ਅੱਛਾ ਜੀ। ਹਾਂ।
ਇਹਦੇ ਵਿੱਚ ਕੁਛ ਅਸੀਂ ਐਡ ਔਨ ਨਹੀਂ ਕਰਦੇ, ਜਿਵੇਂ ਕੋਈ ਪਾਊਡਰ ਤੋਂ ਬਣਾ ਲੈਂਦੇ ਨੇ ਪਨੀਰ, ਜਾਂ ਤੁਸੀਂ ਵੀਡੀਓ ਦੇਖਦੇ ਆ ਕਿਸੇ ਕੈਮੀਕਲਾਂ ਤੋਂ ਵੀ ਬਣਦੇ ਨੇ ਪਨੀਰ ਅੱਜ ਕੱਲ੍ਹ।
ਹਾਂ। ਹਾਂਜੀ।
ਬਿਲਕੁਲ ਪਨੀਰ ਪਿਓਰ ਆ ਜੀ ਇਹ, ਸ਼ੁੱਧ।
ਜਿਵੇਂ ਮਰਜ਼ੀ ਕੋਈ ਆ ਕੇ ਚੈੱਕ ਕਰ ਸਕਦਾ ਜੀ, ਗਾਰੰਟੀ ਆ ਤੁਹਾਡੀ ਪੂਰੀ।
ਹਾਂਜੀ ਹਾਂ, ਜਿਵੇਂ ਮਰਜ਼ੀ, ਮਤਲਬ ਸਾਡੇ ਦੁੱਧ ਤੋਂ ਬਣਾਇਆ ਹੋਇਆ ਪਨੀਰ ਆ ਇਹ। ਇਹਦੇ ਵਿੱਚ ਜਿਹੜਾ ਅਸੀਂ ਸਿਰਕਾ ਵੀ ਇਹਨੇ ਸਿਰਕਾ ਵਰਤਦੇ ਹਾਂ, ਉਹ ਵੀ ਫੂਡ ਗ੍ਰੇਡ ਯੂਨੀਵਰਸਿਟੀ ਦੇ ਦੱਸਣ ਮੁਤਾਬਕ ਉਹੀ ਵਰਤਦੇ ਹਾਂ ਜੀ।
ਹਾਂਜੀ। ਹਾਂਜੀ। ਉਹ ਸਿੱਕਾ ਇਹਨੂੰ ਪਾੜਨ ਵਾਸਤੇ ਵਰਤਦੇ ਆ।
ਹਾਂ, ਉਹੀ ਵਰਤਦੇ ਹਾਂ ਸਿਰਕਾ।
ਠੀਕ ਹੈ ਜੀ। ਕੀ ਤੁਸੀਂ ਹੁਣ ਵੱਧ ਤੋਂ ਵੱਧ ਕੀ ਅਪੀਲ ਕਰਨੀ ਚਾਹੋਗੇ ਜੀ?
ਅਸੀਂ ਵੱਧ ਤੋਂ ਵੱਧ ਇਹੀ ਅਪੀਲ ਕਰਨਾ ਚਾਹਾਂਗੇ ਜੀ, ਜੋ ਵੀ ਭੈਣ ਭਰਾ ਸਾਡੇ ਕੰਮ ਕਰਦੇ ਨੇ, ਤੇ ਸ਼ੁੱਧ ਖਾਓ ਅਤੇ ਸ਼ੁੱਧ ਪੀਓ।
ਵੀ ਸ਼ੁੱਧ ਖਾਓ। ਹਾਂ।
ਜੋ ਡੈਰੀ ਵਾਲੇ ਹੋਰ ਵੀ ਜੋ ਪ੍ਰੋਡਕਟ ਬਣਾ ਵੀ ਰਹੇ ਨੇ, ਉਹਨਾਂ ਨੂੰ ਵੀ ਇਹੀ ਬੇਨਤੀ ਆ ਵੀ ਸ਼ੁੱਧ ਪ੍ਰੋਡਕਟ ਆਪਣੇ ਘਰ ਦੇ ਦੁੱਧ ਤੋਂ ਤਿਆਰ ਕਰਕੇ ਹੀ ਵੇਚੋ।
ਹਾਂ ਜੀ। ਠੀਕ ਹੈ ਜੀ।
ਹਾਂਜੀ,
ਕਿਉਂਕਿ ਅੱਜ ਕੱਲ੍ਹ ਮਿਲਾਵਟ ਹੈ ਨਾ ਬਹੁਤ ਹੀ ਜ਼ਿਆਦਾ ਹੋ ਚੁੱਕੀ ਆ, ਹਰ ਇੱਕ ਚੀਜ਼ 'ਚ ਮਿਲਾਵਟ ਆਉਣ ਲੱਗ ਗਈ ਹੈ ਨਾ ਜੀ।
ਮਿਲਾਵਟ ਜ਼ਿਆਦਾ ਆਉਣ ਲੱਗ ਗਈ। ਦੇਖੋ ਜੀ, ਇੱਦਾਂ ਹੈ ਜਿਵੇਂ ਹੁਣ ਜੇ ਆਪਾਂ ਕਿਸੇ ਨੂੰ ਬਿਮਾਰੀਆਂ ਦੇਵਾਂਗੇ, ਕਿਸੇ ਨੂੰ ਬਿਮਾਰੀਆਂ ਦੇਵਾਂਗੇ ਤਾਂ ਆਪਾਂ ਨੂੰ ਮੁੜ ਕੇ ਲੱਗਣਗੀਆਂ ਜੀ।
ਹਾਂ ਜੀ। ਜੀ।
ਜੇ ਕਿਸੇ ਨੂੰ ਆਪਾਂ ਕੈਮੀਕਲਾਂ ਵਾਲੀ ਕੈਮੀਕਲਾਂ ਵਾਲੀ ਚੀਜ਼ ਕੋਈ ਕਿਸੇ ਨੂੰ ਕੈਮੀਕਲਾਂ ਵਾਲੀ ਚੀਜ਼ ਕੋਈ ਖਿਲਾਉਂਦੇ ਹਾਂ, ਕੈਮੀਕਲ ਪਾ ਕੇ ਦੁੱਧ ਦੇ ਵਿੱਚ ਜਾਂ ਕਿਸੇ ਚੀਜ਼ ਦੇ ਵਿੱਚ ਪਾ ਕੇ ਪਿਲਾਉਂਦੇ ਹਾਂ, ਤਾਂ ਉਹ ਕੱਲ੍ਹ ਨੂੰ ਕਿਸੇ ਨਾ ਕਿਸੇ ਟਾਈਮ ਆਪਣੇ 'ਤੇ ਵੀ ਆਉਣੀ ਆ ਵਾਰੀ।
ਬਿਲਕੁਲ ਜੀ। ਜੀ। ਹੂੰ। ਹਾਂਜੀ ਹਾਂਜੀ।
ਉਹ ਜਿਹੋ ਜਿਹਾ ਬੀਜਣਾ ਉਹੋ ਜਿਹਾ ਵੱਢਣਾ ਪੈਂਦਾ ਜੀ।
ਬਿਲਕੁਲ ਜੀ।
ਹਾਂਜੀ,
ਠੀਕ ਹੈ ਵੀਰ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ। ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਵੱਧ ਤੋਂ ਵੱਧ ਤੁਸੀਂ ਜੀ ਆਪਣਾ ਪਰਖ ਕਰਕੇ ਇਹ ਵੀਰ ਜੀ ਉਹਨੀ ਮਤਲਬ ਜਤਿੰਦਰ ਵੀਰ ਉਹਨਾਂ ਦੇ ਛੋਟੇ ਖੰਨੇ ਇਹਨਾਂ ਦੀ ਸ਼ੇਰਗਿੱਲ ਨਾਂ 'ਤੇ ਡੈਰੀ ਹੈ, ਇੱਥੋਂ ਆਓ, ਇਹਨਾਂ ਦੇ ਸ਼ੁੱਧ ਪ੍ਰੋਡਕਟ ਆ ਜਿਹੜੇ ਇੱਥੋਂ ਖਰੀਦੋ, ਇਹਨਾਂ ਦੀ ਫੁੱਲ ਪਿਓਰਟੀ ਦੀ ਗਰੰਟੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।